ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ ਚੁਤਾਲੀ ਦੇ ਵਿੱਚ ਜੋ ਮਿਲਟਰੀ ਕੈਂਪ ਵਾਲੀ ਸੜਕ ਆ, ਉਹਦਾ ਕੰਮ ਦੋ ਤਿੰਨ ਮਹੀਨੇ ਤੱਕ ਸ਼ੁਰੂ ਹੋਊਗਾ, ਕਿਉਂਕਿ ਹਾਲੇ ਉਹ ਐਫਐਨਸੀਸੀ ਦੇ ਵਿੱਚ ਫਾਈਲ ਗਈ ਆ। ਉਹਦੇ ਵਿੱਚ ਇੱਕ ਦੋ ਆਬਜੈਕਸ਼ਨ ਲੱਗੇ ਸੀ, ਜਿਹੜੇ ਦੂਰ ਕਰਕੇ ਅੱਗੇ ਭੇਜ ਦਿੱਤੇ ਗਏ ਨੇ। ਕਿਉਂਕਿ ਦਿੱਕਤਾਂ ਮੈਨੂੰ ਤਾਂ ਮੈਂ ਇੱਕ ਸਾਲ ਪਹਿਲਾਂ ਹੀ ਮੰਗਿਆ ਸੀ ਕਿ ਇੱਕ ਸਾਲ ਦੇ ਵਿੱਚ ਵਿੱਚ ਇਹਦਾ ਕੰਮ ਆ ਜਿਹੜਾ ਉਹਨੂੰ ਆਪਾਂ ਸਿਰੇ ਲਾਵਾਂਗੇ। ਉਹਦੇ ਵਿੱਚ ਸੀਵਰੇਜ ਪੈਣਾ, ਵੱਡਾ ਸੀਵਰ ਪਾ ਕੇ ਉਹ ਹਿਮਾਚਲ ਭਵਨ ਤੱਕ, ਔਰ ਜਿਹੜੀਆਂ ਗਲੀਆਂ ਨੇ ਤਿੰਨ, ਉਹਨਾਂ ਦਾ ਵੀ ਅੱਧਾ ਚੌਵੀ ਛੱਤੀ ਲਾਈਨ ਤੱਕ ਉਹਨਾਂ ਨੂੰ ਵੱਡਾ ਸੀਵਰ ਕਰਕੇ ਜੋੜਨਾ, ਔਰ ਨਾਲ ਨਾਲ ਉਹਦੇ ਵਿੱਚ ਉਹਨੂੰ ਉੱਚਾ ਵੀ ਕਰਨਾ ਥੋੜਾ। ਜਿੰਨਾ ਉੱਚਾ ਹੋਊਗਾ, ਉਹਦੇ ਨਾਲ ਆਪਾਂ ਤੱਕ ਜਿਹੜੀ ਹੈ ਪਾਣੀ ਦੀ ਦਿੱਕਤ ਸਦਾ ਲਈ ਆਪਣੀ ਖਤਮ ਹੋ ਜਾਊਗੀ। ਔਰ ਉਹਦੇ ਨਾਲ ਕਿਉਂਕਿ ਬਰਸਾਤ ਦੇ ਵਿੱਚ ਬੜੀਆਂ ਦਿੱਕਤਾਂ ਆਉਂਦੀਆਂ ਨੇ, ਮੈਂ ਸਾਰੇ ਕੰਮ ਇੱਕੋ ਵਾਰ ਨਹੀਂ ਸ਼ੁਰੂ ਕਰਾਉਣਾ ਚਾਹੁੰਦਾ, ਕਿਉਂਕਿ ਬਾਹਰ ਜਨਤਾ ਨਗਰ ਦੇ ਵਿੱਚ ਕੰਮ ਚੱਲ ਰਹੇ ਨੇ ਤਿੰਨ ਜਗ੍ਹਾ ਤੇ, ਔਰ ਤਿੰਨਾਂ ਜਗ੍ਹਾ ਤੇ ਦਿੱਕਤ ਆ ਰਹੀ ਆ। ਲੋਕ ਕਾਹਲੇ ਪੈ ਜਾਂਦੇ ਆ ਕਿ ਸਾਡੇ ਪਾਣੀ ਅਹ, ਖੜ ਗਿਆ, ਸਾਡੇ ਆਹ ਹੋ ਗਿਆ, ਮਿੱਟੀ ਪੱਟੀ ਗਈ, ਕਿ ਗੱਡੀਆਂ ਖੜਾਉਣ ਨੂੰ ਥਾਂ ਨਹੀਂ। ਸੋ ਇਸ ਕਰਕੇ ਦਿੱਕਤਾਂ ਆਉਂਦੀਆਂ ਨੇ। ਸਾਰੇ ਕੰਮ ਇੱਕੋ ਵਾਰ ਨਹੀਂ ਸ਼ੁਰੂ ਕਰਨੇ। ਜਨਤਾ ਨਗਰ ਦੇ ਵਿੱਚ ਕੰਮ ਚੱਲ ਰਹੇ ਨੇ। ਜਿਹੜਾ ਵਾਰਡ ਮੇਰੇ ਕੋਲ ਸੀ, ਉਹਦੇ ਵਿੱਚ ਸਾਰੇ ਕੰਮ ਮੁਕੰਮਲ ਨੇ। ਜਿਹੜੇ ਬਿਨਾਂ ਵਾਰਡ ਨਵਾਂ ਆਇਆ, ਇਲਾਕਾ ਆਇਆ, ਉਹਦੇ ਕੰਮ ਸ਼ੁਰੂ ਹੋ ਗਏ ਨੇ। ਇਹ ਵੀ ਨਵਾਂ ਆਇਆ ਆਪਾਂ ਮੇਰੇ ਕੋਲ।